ਰੱਖ
ਇਹ ਬਾਅਦ ਫੋਟੋ ਕਰ ਲਾਂਗੇ ਹੈ, ਉਹ ਬਾਅਦ ਚ ਗੱਲ ਕਰ ਦਿਓ।
ਜਿਵੇਂ ਬੜੇ ਨਾਲ
ਸਰ, ਦੋਨੇ ਪਾਸੇ
ਥੋੜਾ ਥੋੜਾ ਜ਼ਿਆਦਾ।
ਬਰਾਬਰ ਹੈ ਫਰੇਮ ਜੀ ਸਰ।
ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜਿਹੜੇ ਕ੍ਰਾਈਮ ਨੂੰ ਲੈ ਕੇ, ਜਿਹੜਾ ਸਟਰੀਟ ਕ੍ਰਾਈਮ ਹੈਗਾ, ਉਸ ਟੀ- ਚੀਜ਼ ਨੂੰ ਲੈ ਕੇ ਸਪੈਸ਼ਲ ਜਿਹੜੀ ਹੈਗੀ ਹੈ ਸਾਡੀਆਂ ਅ, ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਜਿਹੜੇ ਸਪੈਸ਼ਲ ਨਾਕਾਬੰਦੀ ਤੇ ਸਪੈਸ਼ਲ ਚੈਕਿੰਗ ਅਭਿਆਨ ਸਾਡੇ ਵੱਲੋਂ ਚਲਾਇਆ ਜਾ ਰਿਹਾ। ਇਸੇ ਲੜੀ ਦੇ ਤਹਿਤ ਥਾਣਾ ਕਨਾਲ ਕਲੋਨੀ ਦੀ ਟੀਮ, ਜੋ ਕਿ ਡੀਐਸਪੀ ਸਾਹਿਬ ਸਿਟੀ ਵਨ ਉਹਨਾਂ ਦੇ ਅੰਡਰ ਹੈਗੀ, ਐਸਐਚਓ ਸਾਹਿਬ, ਉਹਨਾਂ ਨੂੰ ਇੱਕ ਸਫਲਤਾ ਹਾਸਲ ਹੋਈ ਜਦੋਂ ਇੱਕ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ। ਅ, ਜਿਹੜੇ ਗ੍ਰਿਫਤਾਰ ਕੀਤੇ ਗਏ ਹੈ, ਹਰਕਮ ਓਮਕਾਰ, ਹਰਕਮਲ ਤੇ ਮਨੀਸ਼ ਕੁਮਾਰ, ਇਹ ਤਿੰਨ ਬੰਦੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਅ, ਇੱਕ ਸੌ ਉਨਾਨਵੇਂ number F I R under section ਤਿੰਨ ਸੌ ਦਸ ਐਂਡ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਤਿੰਨ ਬੰਦੇ ਆਪਣੇ ਦੋ ਸਾਥੀਆਂ ਹੋਰ ਦੇ ਨਾਲ ਜਿਹੜਾ ਅੰਡਰ ਓਵਰਬ੍ਰਿਜ ਹੈਗਾ, ਬਾਦਲ ਰੋਡ ਨੂੰ ਜਾਂਦਾ, ਉਹਦੇ ਥੱਲੇ ਬੈਠ ਕੇ ਪਲੈਨਿੰਗ ਕਰ ਰਹੇ ਸੀਗੇ। ਇਹ ਜਿਹੜਾ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀਗੇ। ਪਹਿਲਾਂ ਵੀ ਜਿਹੜਾ ਹੈਗਾ ਇਹਨਾਂ ਵੱਲੋਂ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਗਈਆਂ ਨੇ। ਇਹ ਜਿਹੜੇ ਹੈਗੇ ਰਾਹਗੀਰ ਹੈ, ਉਹਨਾਂ ਨੂੰ ਲੁੱਟ ਲੈਂਦੇ ਆ ਜਾਂ ਘਰ ਦੇ ਵਿੱਚ ਜਾ ਕੇ ਇਹਨਾਂ ਨੇ ਕਾਫੀ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ। ਇਹ ਇਸ ਸੰਬੰਧ ਦੇ ਵਿੱਚ ਜਿਹੜੇ ਹੈਗੇ ਨੇ, ਪਹਿਲਾਂ ਜਿਹੜਾ ਓਮਕਾਰ ਹੈਗਾ, ਇਹਦੇ ਉੱਪਰ ਅ, ਪੰਜ ਮੁਕੱਦਮੇ ਦਰਜ ਨੇ। ਜਿਹੜਾ ਮਨੀਸ਼ ਕੁਮਾਰ ਹੈਗਾ, ਇਹਦੇ ਉੱਪਰ ਸੱਤ ਮੁਕੱਦਮੇ ਦਰਜ ਨੇ। ਜਿਹੜਾ ਹਰਕਮਲ ਹੈਗਾ, ਇਹਦੇ ਉੱਪਰ ਉੱਨੀ ਮੁਕੱਦਮੇ ਦਰਜ ਹੈਗੇ ਆ। ਇਸੇ ਲੜੀ ਤਹਿਤ ਜਦੋਂ ਐਸਐਚਓ ਸਾਹਿਬ ਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਤਾਂ ਇਹਨਾਂ ਨੇ ਮੌਕੇ ਪਰ ਰੇਡ ਕੀਤੀ ਤੇ ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਇੱਕ ਅ, ਬਾਰਾਂ ਬੋਰ ਦੇਸੀ ਕੱਟਾ, ਦੋ ਜਿਹੜੇ ਜਿੰਦਾ ਕਾਰਤੂਸ, ਨਾਲ ਇੱਕ ਜਿਹੜੀ ਸਾਈਕਲ ਦੀ ਗਰਾਰੀ ਹੈਗੀ ਹੈ, ਉਹਦੇ ਉੱਪਰ ਰੋਡ ਲਗਾਈ ਹੋਈ ਸੀਗੀ ਉਹ, ਇੱਕ ਕਿਰਪਾਨ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈਗੀ ਇਹਨਾਂ ਦੀ ਪੋਜੈਸ਼ਨ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਇਹਨਾਂ ਦੇ ਖਿਲਾਫ ਸਾਡੇ ਵੱਲੋਂ, ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਫਰਦਰ ਜਿਹੜੀ ਹੈਗੀ ਇੰਟਰੋਗੇਸ਼ਨ ਇਹਨਾਂ ਦੀ ਕੀਤੀ ਜਾ ਰਹੀ ਕਿ ਹੋਰ ਜਿਹੜੀਆਂ ਕਈ ਵਾਰਦਾਤਾਂ ਜਿਹੜੇ ਕਿਹੜੇ ਕਿਹੜੇ ਦੇ ਵਿੱਚ ਇਹ ਸ਼ਾਮਲ ਸੀਗੇ, ਉਹਨਾਂ ਬਾਰੇ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਨਾਲ ਹੀ ਇਹਨਾਂ ਦੇ ਦੋ ਦੋਸ਼ੀ ਹਰਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ, ਉਹ ਜੇ ਫਰਾਰ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਅਸੀਂ ਬਣਾ ਦਿੱਤੀਆਂ ਗਈਆਂ ਨੇ। ਉਹਨਾਂ ਨੂੰ ਵੀ ਅਸੀਂ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਵਾਂਗੇ।
ਇਹ ਸਭ ਕਿਸ ਤਰ੍ਹਾਂ ਦੇ ਪਰਚੇ ਦਰਜ ਨੇ? ਕਿਹੜੇ ਪਰਚੇ ਦਰਜ?
ਜਿਹੜਾ ਅਹ, ਮਨੀਸ਼ ਕੁਮਾਰ ਤੇ ਓਮਕਾਰ ਹੈਗੇ ਆ, ਇਹਨਾਂ ਤੇ ਲੁੱਟਾਂ ਖੋਹਾਂ ਤੇ ਤੇ ਨਾਲ ਲੜਾਈ ਝਗੜੇ ਦੇ ਅਹ, ਮੁਕੱਦਮੇ ਦਰਜ ਨੇ। ਓਮਕਾਰ ਦੇ ਉੱਪਰ ਪੰਜ ਮੁਕੱਦਮੇ ਦਰਜ ਨੇ, ਮਨੀਸ਼ ਦੇ ਉੱਪਰ ਸੱਤ ਮੁਕੱਦਮੇ ਦਰਜ ਨੇ ਤੇ ਜਿਹੜਾ ਅਹ, ਤੀਸਰਾ ਦੋਸ਼ੀ ਹੈ ਹਰਕਮਲ ਹਰਕਮਲ, ਇਸ ਦੇ ਉੱਪਰ ਉੱਨੀ ਮੁਕੱਦਮੇ ਦਰਜ ਨੇ। ਇਹ ਵੱਖ-ਵੱਖ ਧਾਰਾਵਾਂ ਦੇ ਤਹਿਤ ਦਰਜ ਨੇ। ਇੱਕ ਦੇ ਉੱਪਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਨੇ, ਲੁੱਟਾਂ ਖੋਹਾਂ ਦੇ ਦਰਜ ਨੇ, ਤਿੰਨ ਸੌ ਸੱਤ ਦੇ ਮੁਕੱਦਮੇ ਦਰਜ ਨੇ ਤੇ ਜਿਹੜਾ ਦੋਸ਼ੀ ਆਪਣਾ ਮਨੀਸ਼ ਕੁਮਾਰ ਹੈ, ਇਹਦੇ ਉੱਪਰ ਤਿੰਨ ਸੌ ਚਾਰ ਦਾ ਮੁਕੱਦਮਾ ਵੀ ਦਰਜ ਹੈਗਾ।
ਸਰ, ਇਹ ਤਿੰਨੋਂ ਜ਼ਮਾਨਤ ਤੇ ਬਾਹਰ ਆਏ ਹੋਏ ਆ ਜੀ।
ਇਹ ਤਿੰਨੇ ਅਹ, ਇਸ ਟਾਈਮ ਐਟ ਪ੍ਰੈਜ਼ੈਂਟ ਬੇਲ ਦੇ ਉੱਪਰ ਬਾਹਰ ਸੀਗੇ ਤੇ ਇੱਕ ਵਾਰਦਾਤ ਕਰਨ ਦੀ ਤਿਆਰੀ ਕਰ ਰਹੇ ਸੀਗੇ। ਅਹ, ਜਿਹੜਾ ਮਾਨਸਾ ਵਾਲਾ ਅੰਡਰ ਬਾਦਲ ਰੋਡ ਵਾਲਾ ਅੰਡਰ ਬ੍ਰਿਜ ਹੈ, ਉੱਥੇ ਬੈਠੇ ਸੀਗੇ। ਐਸਐਚਓ ਕਨਾਲ ਕਲੋਨੀ ਨੂੰ ਇਹਨਾਂ ਦੀ ਇਨਫੋਰਮੇਸ਼ਨ ਮਿਲੀ ਸੀਗੀ। ਇਹਨਾਂ ਨੇ ਮੌਕੇ ਪਰ ਜਾ ਕੇ ਜਿਹੜਾ ਇਹਨਾਂ ਨੂੰ ਕਾਬੂ ਕੀਤਾ ਤੋ ਇਹਨਾਂ ਦੇ ਪੋਜੈਸ਼ਨ ਦੇ ਵਿੱਚ, ਜਿੱਦਾਂ ਮੈਂ ਦੱਸਿਆ, ਇੱਕ ਦੇਸੀ ਕੱਟਾ ਵੀ ਜਿਹੜਾ ਹੈਗਾ ਬਰਾਮਦ ਕੀਤਾ ਗਿਆ। ਸੋ ਆਰਮਜ਼ ਐਕਟ ਦੇ ਤਹਿਤ ਰੈਲੇਵੈਂਟ ਮੁਕੱਦਮਾ ਦਰਜ ਕੀਤਾ ਗਿਆ।
ਕਿਸ ਤਰ੍ਹਾਂ ਦੀ ਵਾਰਦਾਤ ਉਹਨਾਂ ਨੇ?
ਇਹਨਾਂ ਨੇ ਜਿਹੜਾ ਹੈਗਾ ਅਹ ਜਿਵੇਂ ਰਾਹਗੀਰ ਜਾਂਦੇ ਸੜਕ ਦੇ ਉੱਪਰ, ਉਹਨਾਂ ਨੂੰ ਲੁੱਟ ਲੁੱਟਾਂ ਖੋਹਾਂ ਕਰਦੇ ਸੀਗੇ। ਪੈਟਰੋਲ ਪੰਪਾਂ ਤੇ ਵੀ ਜਿਹੜੇ ਹੈਗੇ ਨੇ, ਇਹਨਾਂ ਨੇ ਵਾਰਦਾਤਾਂ ਜੀ ਹੈਗੀਆਂ ਕੀਤੀਆਂ ਨੇ। ਘਰ ਦੇ ਵਿੱਚ ਵੀ ਜਾ ਕੇ ਚੋਰੀ ਕੀਤੀ ਹੈ ਤੇ ਨਾਲ ਹੀ ਇਹਨਾਂ ਨੇ ਇੱਕ ਗੈਂਗ ਵੀ ਬਣਾਇਆ ਹੋਇਆ ਸੀ ਵੀ ਲੜਾਈ ਝਗੜੇ ਕਰਨ ਦੇ ਵੀ ਆਦੀ ਸੀ।
ਅੰਜਾਮ ਕਿਸ ਤਰ੍ਹਾਂ ਦੇਣੇ ਸਨ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਵੱਲੋਂ ਕੀ ਕੀ ਅੰਜਾਮ ਮਿਲਿਆ ਕਿਸੇ ਵਾਰਦਾਤ ਨੂੰ, ਕਿਸ ਤਰ੍ਹਾਂ
ਇਹ ਜਿੱਦਾਂ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਵੀ ਇੱਕ ਜਿਹੜੇ ਰਿੰਗ ਰੋਡ ਦੇ ਉੱਪਰ ਕਿਸੇ ਪੈਟਰੋਲ ਪੰਪ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਸੀ।
ਮਿਸਟਰ ਜੀ ਗਾਈਡ ਦੇ ਕਿੰਨੇ ਬੰਦੇ ਸੀਗੇ?
ਇਹ ਟੋਟਲ ਪੰਜ ਬੰਦੇ ਸੀਗੇ। ਇਹਦੇ ਵਿੱਚੋਂ ਅਸੀਂ ਤਿੰਨ ਬੰਦੇ ਜਿਹੜੇ ਦੋਸ਼ ਜਿਹੜੇ ਗ੍ਰਿਫਤਾਰ ਕਰ ਲਏ ਨੇ। ਦੋ ਦੋਸ਼ੀ ਅਜੇ ਫਰਾਰ ਹੈਗੇ ਨੇ। ਉਹਨਾਂ ਨੂੰ ਅਰੈਸਟ ਕਰਨ ਵਾਸਤੇ ਸਾਡੀ ਟੀਮ ਜਿਹੜੀ ਹੈਗੀ ਹੈ ਲੱਗੀਆਂ ਹੋਈਆਂ ਨੇ।
ਸਰ, ਜਿਵੇਂ ਬਾਰ-ਬਾਰ ਕ੍ਰਾਈਮ ਕਰ ਰਹੇ ਆ, ਜਿਵੇਂ ਹਰਕਮਲ ਦੀ ਗੱਲ ਕੀਤੀ ਜਾਂ ਉਹਨੂੰ ਕਰਕੇ ਕਰਦਾ, ਫਿਰ ਵੀ ਉਹ ਜ਼ਮਾਨਤ ਤੋਂ ਬਾਹਰ ਹੈਗਾ, ਇਸ ਤਰ੍ਹਾਂ ਦੇ ਵਿਅਕਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਜਿਹੜੀ ਨਿਊ ਲਾਜ਼ ਹੈਗੇ ਨੇ, ਇਹਨਾਂ ਦੇ ਵਿੱਚ ਜਿਹੜੀ ਬੀਐਨਐਸ ਦੇ ਵਿੱਚ ਇੱਕ ਨਵਾਂ ਸੈਕਸ਼ਨ ਐਡ ਕੀਤਾ ਗਿਆ ਇੱਕ ਸੌ ਗਿਆਰਾਂ ਆਰਗੇਨਾਈਜ਼ਡ ਕ੍ਰਾਈਮ ਦਾ। ਸੋ ਜਿਹੜੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਉਹਨਾਂ ਨੂੰ ਨੱਥ ਪਾਉਣ ਲਈ ਜਿਹੜਾ ਹੈਗਾ ਅਸੀਂ ਜਿਹੜੇ ਰੈਲੇਵੈਂਟ ਸੈਕਸ਼ਨ ਉਹਨਾਂ ਦੇ ਤਹਿਤ ਜਿਹੜੇ ਇਹਨਾਂ ਦੇ ਵਾਧਾ ਕਰਾਂਗੇ ਤੇ ਇਨਸ਼ੋਰ ਕਰਾਂਗੇ ਜਿਹੜੇ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਜਾਵੇ।
ਹੁਣ ਜਿਵੇਂ ਇੱਥੇ ਬਾਰਾਂ ਬੋਰ ਵਿੱਚ ਆਇਆ ਜੀ, ਇਹ ਕਿੱਥੋਂ ਲਿਆਂਦਾ ਜਾਂ ਗਰਾਰੀ ਜਿਹਨੂੰ ਫਿੱਟ ਕਰਵਾਈ ਹੈ ਜੀ, ਉਹ ਵੀ ਦੋਸ਼ੀ ਹੈਗਾ ਜੀ, ਗਰਾਰੀ ਨਹੀਂ ਫਿੱਟ ਕਰ ਸਕਦਾ?
ਬਿਲਕੁਲ, ਜਿਨ੍ਹਾਂ ਨੇ ਅਹ, ਇਹਦੇ ਵਿੱਚ ਕਿਉਂਕਿ ਕੱਲ੍ਹ ਹੀ ਮੁਕੱਦਮਾ ਦਰਜ ਕੀਤਾ ਸੀ। ਫਰਦਰ ਜਿਹੜੀ ਹੈਗੀ ਹੈ, ਕਿੱਥੋਂ ਇਹ ਵੈਪਨ ਕਿੱਥੋਂ ਲੈ ਕੇ ਆਏ, ਸੈਕੰਡਲੀ ਜਿਹੜੀ ਇਹਨਾਂ ਨੇ ਵੈਪਨ ਜਿਹੜੇ ਤਿਆਰ ਕੀਤੇ ਨੇ, ਜਿੱਦਾਂ ਗਰਾਰੀ ਹੈਗੀ ਹੈ, ਇਹਨਾਂ ਨੇ ਕਿਸੇ ਨੇ ਮੈਨੂਫੈਕਚਰ ਕਰਵਾਈ ਹੈ। ਡੈਫੀਨਿਟਲੀ ਇਦਾਂ ਦੇ ਜਿਹੜੇ ਬੰਦੇ ਹੈਗੇ ਨੇ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ।
ਇਹਨਾਂ ਨੂੰ ਰਿਮਾਂਡ ਉੱਤੇ ਵੀ?
ਇਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ ਤੇ ਬਾਕੀ ਹੋਰ ਕੌਣ-ਕੌਣ ਇਹਨਾਂ ਦੇ ਨਾਲ ਇਨਵੋਲਵ ਨੇ ਜਾਂ ਕਿ ਕਿੱਦਾਂ ਦੀ ਵਾਰਦਾਤਾਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਪਹਿਲਾਂ ਅੰਜਾਮ ਦਿੱਤਾ, ਉਹਨਾਂ ਸਾਰਿਆਂ ਬਾਰੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊ।
ਸਰ, ਇਹ ਨਸ਼ੇ ਪੱਤੇ ਦੇ ਵੀ ਆਦੀ ਹੈ ਸਰ ਇਹ ਸਾਰੇ?
ਡੈਫੀਨਿਟਲੀ ਜਿਹੜੇ ਅਹ, ਤੇ ਤਿੰਨੋਂ ਦੋਸ਼ੀ ਫੜੇ ਗਏ ਆ, ਇਹ ਤਿੰਨੇ ਨਸ਼ੇ ਕਰਨ ਦੇ ਆਦੀ ਸੀਗੇ ਤੇ ਨਸ਼ੇ ਦੇ ਵਿੱਚ ਹੀ ਜਿਹੜੀ ਹੈਗੀ ਹੈ ਉਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਸੀਗੀਆਂ ਤੇ ਨਸ਼ੇ ਦੀ ਪੂਰਤੀ ਵਾਸਤੇ ਹੀ ਵਾਰਦਾਤਾਂ ਕਰਦੇ ਸੀ।
ਅੱਛਾ, ਇਹ ਅਕਸਰ ਵਾਰਦਾਤਾਂ ਕਰਦੇ ਨੇ, ਕਿੰਨੇ ਕਿੰਨੇ ਮੁਕੱਦਮੇ ਦਰਜ ਨੇ, ਇਹ ਜੇਲ੍ਹ ਵੀ ਜਾਂਦੇ ਨੇ ਜਾਂ ਫੜੇ ਨਹੀਂ ਜਾਂਦੇ, ਜਾਂ ਜੇਲ੍ਹ ਜਾਂਦੇ ਨੇ ਫਿਰ ਛੁੱਟ ਜਾਂਦੇ ਨੇ, ਬਾਹਰ ਬੇਲ ਤੇ ਆ ਗਏ, ਫਿਰ ਉਹੀ ਕੁਝ ਚੱਲੀ ਜਾਂਦਾ ਗਾ। ਫਿਰ ਇਹਨਾਂ ਨੂੰ ਤੁਹਾਨੂੰ ਐਂ ਲੱਗਦਾ ਵੀ ਫੜ ਕੇ ਕੋਈ ਫਾਇਦਾ ਨਹੀਂ ਗਾ, ਜਾਂ ਕਿਤੇ ਕਮੀ ਰਹਿ ਜਾਂਦੀ ਹੈ ਕਿ ਇਹ ਫਿਰ ਬੇਲ ਤੇ ਆ ਜਾਂਦੇ ਨੇ?
ਨਹੀਂ, ਜਿਹੜਾ ਨਹੀਂ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਹੜੇ ਨਵੇਂ ਲਾਜ਼ ਹੈਗੇ ਨੇ, ਉਹਦੇ ਵਿੱਚ ਬੀਐਨਐਸ ਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੇ ਜਿਹੜੇ ਸੈਕਸ਼ਨਸ ਜਿਹੜੇ ਨੇ ਨਵੇਂ ਐਡ ਕੀਤੇ ਗਏ ਨੇ, ਉਹ ਜਿਨ੍ਹਾਂ ਦੇ ਉੱਪਰ ਜਿੱਦਾਂ ਵਾਰ-ਵਾਰ ਜਿਹੜੇ ਕ੍ਰਾਈਮ ਕਰਨ ਦੇ ਆਦੀ ਨੇ, ਜਿਨ੍ਹਾਂ ਦੇ ਉੱਪਰ ਮੁਕੱਦਮੇ ਦਰਜ ਨੇ, ਉਹਨਾਂ ਵਾਸਤੇ ਸਪੈਸ਼ਲ ਸਖਤ ਲਾਅ ਬਣਾਏ ਗਏ ਨੇ। ਅਸੀਂ ਰੈ- ਇਹਨਾਂ ਦੇ ਖਿਲਾਫ ਜਿਹੜਾ ਹੈਗਾ ਇੱਕ ਸੌ ਗਿਆਰਾਂ ਦੇ ਤਹਿਤ ਵੀ ਕਾਰਵਾਈ ਕਰਾਂਗੇ ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਬੇਲ ਦੀ ਜਿਹੜੀ ਐਪਲੀਕੇਸ਼ਨ ਹੈਗੀ ਹੈ ਜਾਂ ਉਹ ਜਿਹੜੀ ਅੰਦਰ ਰਹਿਣ ਦੀ ਜਿਹੜੀ ਮਿਆਦ ਹੈਗੀ ਹੈ, ਉਹ ਕਾਫੀ ਵੱਧ ਜਾਂਦੀ ਹੈ ਤੇ ਸਖਤ ਸਜ਼ਾ ਵੀ ਉਹਦੇ ਵਿੱਚ ਇਨਸ਼ੋਰ ਕੀਤੀ ਗਈ ਹੈ। ਸੋ ਅਸੀਂ ਉਹਨਾਂ ਸੈਕਸ਼ਨ ਦੇ ਤਹਿਤ ਇਹਨਾਂ ਦੇ ਖਿਲਾਫ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਜਿਹੜਾ ਨਯਾ ਨਵਾਂ ਕਾਨੂੰਨ ਤੁਸੀਂ ਕਹਿ ਰਹੇ ਹੋ, ਜਿਹੜੇ ਐਡ ਕੀਤੇ ਗਏ ਨੇ, ਇਹ ਰੈਟਰੋਸਪੈਕਟਿਵ ਵੀ ਕਰ ਸਕਦੇ ਨੇ ਕਿ ਨਹੀਂ ਨਵੇਂ ਕੇਸ ਤੇ?
ਨਹੀਂ, ਡੈਫੀਨਿਟਲੀ ਜਿਹੜੇ ਬੰਦੇ ਅਹ, ਇਹਦੇ ਵਿੱਚ ਕੁਝ ਕਲੌਜ਼ ਹੈਗੇ ਨੇ, ਜਿਹੜੇ ਬੰਦੇ ਵਾਰ-ਵਾਰ ਜੁਰਮ ਕਰਦੇ ਨੇ ਜਾਂ ਜਿਨ੍ਹਾਂ ਨੇ ਗੈਂਗ ਬਣਾਏ ਹੋਏ ਨੇ, ਉਹਨਾਂ ਦੇ ਤਹਿਤ ਜਿਹੜੀ ਹੈਗੀ ਹੈ ਅਸੀਂ ਕਾਰਵਾਈ ਕਰ ਸਕਦੇ ਹਾਂ। ਚਾਹੇ ਉਹਨਾਂ ਦੇ ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ, ਤਾਂ ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕਦੇ ਹਾਂ।
ਸਰ, ਹੋਰ।